ਰਾਣੀ ਪ੍ਰਨੀਤ ਕੌਰ ਜਿੰਦਾਬਾਦ। ਜਿੱਤੂਗੀ ਵੀ ਜਿੱਤੂਗੀ, ਜਿੱਤੂਗੀ ਵੀ ਜਿੱਤੂਗੀ।
ਮਹਾਰਾਣੀ ਪ੍ਰਨੀਤ ਕੌਰ
ਜਿੰਦਾਬਾਦ।
ਪਿੱਛੇ ਜੇ ਹੋ ਜਾ ਮਾੜਾ ਜਿਹਾ ਪਿੱਛੇ ਹੋ ਸਾਈਡ ਦੇ ਦੋ।
ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੱਤੂਗੀ ਵੀ ਜਿੱਤੂਗੀ। ਮਹਾਰਾਣੀ ਜਿੰਦਾਬਾਦ, ਜਿੰਦਾਬਾਦ,
ਗੱਡੀ 'ਚ ਬਹਿ ਜਾਓ। ਉਹ ਤੁਰ ਕੇ ਨਹੀਂ ਜਾ, ਦੂਰ ਪੈਂਦਾ ਜੀ, ਦੂਰ। ਗੱਡੀ 'ਚ ਬਹਿ ਜਾਓ।
ਮਹਾਰਾਣੀ ਪ੍ਰਨੀਤ ਕੌਰ, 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 ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਪ੍ਰਨੀਤ ਕੌਰ।
ਦਿੱਲੀ ਕਹਿੰਦੀ ਜਦੋਂ ਮਰਜ਼ੀ। ਹਾਂ, ਕੋਈ ਗੱਲ ਨਹੀਂ। ਆਓ ਦੇਖ, ਪਾਉਂਦੇ ਪੈਂਦੇ ਨਾ।
ਠੀਕ ਹੈ ਮੈਮ, ਅੱਜ ਤੁਸੀਂ ਬਾਦਸ਼ਾਹ ਪਰ ਆਏ ਹੋ, ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਹਾਂਜੀ।
ਅੱਜ ਤੁਸੀਂ ਬਾਦਸ਼ਾਹ ਪਰ ਆਏ ਹੋ ਆਪਣੇ ਹੈਲੀ ਆਪਣੇ ਨਾਲ ਯੂਥ ਨੂੰ ਲੈ ਕੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ ਲੋਕਾਂ ਨੇ?
ਦੇਖੋ, ਖਾਲੀ ਡਾਕਟਰ ਸ਼ੈਲੀ ਜੋ ਸਾਰੀ ਕਮਾਂਡ ਸੰਭਾਲ ਰਿਹਾ ਹੈ।
ਹਾਂਜੀ।
ਇਹਨਾਂ ਦਾ ਅਸੀਂ ਬਸ ਦੋ ਮਿੰਟ ਸਤਿ ਸ਼੍ਰੀ ਅਕਾਲ ਕਹਿਣ ਨੂੰ, ਇਹਨਾਂ ਦੇ ਘਰ ਵਾਲਿਆਂ ਨੂੰ, ਇਹਨਾਂ ਦੇ ਲੋਕਾਂ ਨੂੰ ਮਿਲਣ ਦੀ ਦੋ ਮਿੰਟ ਦਾ ਬ੍ਰੇਕ ਪਾਇਆ। ਬਾਕੀ ਅੱਗੇ ਜਾ ਰਹੇ ਆ ਮੀਟਿੰਗ ਤੇ ਸ਼ਤਰਾਣੇ ਔਰ ਫਿਰ ਅਤਾਣਾ।
ਇੱਥੇ ਮਹਾਰਾਣੀ ਪ੍ਰਨੀਤ ਕੌਰ ਦੇ ਸਵਾਗਤ ਲਈ ਘੱਗੇ ਤੋਂ ਜੋ ਕੁਝ ਆਗੂ ਨੇ ਮੇਨ ਬੀਜੇਪੀ ਪਾਰਟੀ ਦੇ, ਉਹ ਇੱਥੇ ਮੌਜੂਦ ਨੇ। ਇੱਕ ਅੱਗੇ ਮਹਾਰਾਣੀ ਪ੍ਰਨੀਤ ਕੌਰ ਦੇ ਸਵਾਗਤ ਲਈ ਇੱਥੇ ਖੜੇ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਮਹਾਰਾਣੀ ਪ੍ਰਨੀਤ ਕੌਰ ਘੱਗੇ ਆ ਰਹੇ ਨੇ ਤੇ ਤੁਸੀਂ ਉਹਨਾਂ ਦੇ welcome ਲਈ ਇੱਥੇ ਖੜੇ ਹੋ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਹਲਕਾ ਸ਼ੁਤਰਾਣਾ ਦੇ ਪ੍ਰੋਗਰਾਮ ਸੀ।
ਹੂੰ
ਸਵੇਰ ਤੋਂ ਹੀ ਅਸੀਂ ਮਹਾਰਾਣੀ ਸਾਹਿਬ ਦੇ ਨਾਲ ਸੀਗੇ ਜੀ।
ਹੂੰ
ਕਲਾਰਾ, ਕਕਰਾਲਾ, ਬਾਦਸ਼ਾਹਪੁਰ, ਸ਼ਤਰਾਣਾ, ਮਰੌੜੀ, ਅਤਾਲਾ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਬਹੁਤ ਵੱਡੇ ਇਕੱਠ ਜਿਹੜੇ ਨੇ ਅੱਜ ਦੇਖਣ ਨੂੰ ਮਿਲੇ।
ਹੂੰ
ਇਸ ਤੋਂ ਅੰਦਾਜ਼ਾ ਲੱਗ ਸਕਦਾ ਹੈ ਸੁਭਾਵਿਕ ਹੀ ਕਿ ਵਿਰੋਧੀਆਂ ਦੇ ਵਿਰੋਧ ਕਰਨ ਦੇ ਬਾਵਜੂਦ ਵੀ ਮਹਾਰਾਣੀ ਸਾਹਿਬ ਔਰ ਭਾਰਤੀ ਜਨਤਾ ਪਾਰਟੀ ਦੇ ਲਈ, ਨਰਿੰਦਰ ਮੋਦੀ ਜੀ ਦੇ ਲਈ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਬਹੁਤ ਜ਼ਿਆਦਾ ਉਤਸ਼ਾਹ ਹੈ।
ਠੀਕ ਹੈ। ਹੂੰ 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 ਹੂੰ
ਇਹ ਉਤਸ਼ਾਹ ਹੈ ਜਿਹੜਾ ਸਪਸ਼ਟ ਇੱਕ ਤਰੀਕ ਨੂੰ ਵੋਟਾਂ ਦੇ ਰੂਪ ਦੇ ਵਿੱਚ ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣਾ ਹੈ ਔਰ ਸਾਹਮਣੇ ਆਉਣਾ ਚਾਰ ਤਰੀਕ ਨੂੰ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਪੂਰੇ ਸਮੁੱਚੇ ਦੇਸ਼ ਦੇ ਵਿੱਚ ਚਾਰ ਸੌ ਤੋਂ ਪਾਰ ਸੀਟਾਂ ਲੈ ਕੇ ਸਰਕਾਰ ਬਣਾਊਗੀ ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਪੰਜ ਤੋਂ ਸੱਤ ਸੀਟਾਂ ਲੈ ਕੇ ਕੇਂਦਰ ਦੀ ਸਰਕਾਰ ਦੇ ਵਿੱਚ ਆਪਣੇ ਪਾਰਲੀਮੈਂਟ ਦੇ ਮੈਂਬਰ ਭੇਜਣਗੇ।
ਹੂੰ ਹੂੰ ਠੀਕ ਹੈ। ਹੂੰ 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 ਕੀ ਅਪ- ਆਪਣੀ ਮਹਾਰਾਣੀ ਪ੍ਰਨੀਤ ਕੌਰ ਨੂੰ ਕੀ ਹੈ ਸ਼ਤਰਾਣੇ ਹਲਕੇ 'ਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਜੀ ਉਹਨਾਂ ਨੂੰ?
ਬਹੁਤ ਜ਼ਿਆਦਾ ਜੀ। ਸ਼ਤਰਾਣਾ ਹਲਕਾ ਪੂਰੇ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚੋਂ ਲੀਡ ਲੈ ਕੇ ਜਾਊਗਾ, ਇਸ ਦਾ ਸਾਨੂੰ ਪੂਰਨ ਵਿਸ਼ਵਾਸ ਹੈ।
ਹੂੰ ਠੀਕ ਹੈ। ਹਾਂਜੀ, ਆਪਣੇ ਨਾਲ ਹੋਰ ਮੈਮ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਆਪਣਾ?
ਕਿਰਨਜੀਤ ਕੌਰ।
ਠੀਕ ਹੈ, ਤੁਸੀਂ ਅੱਜ ਇੱਥੇ ਮਹਾਰਾਣੀ ਪ੍ਰਨੀਤ ਕੌਰ ਆਉਣੇ ਵਾਲੇ ਨੇ, ਕੀ ਤੁਸੀਂ ਉਹਨਾਂ ਦੇ ਸਵਾਗਤ ਲਈ ਇੱਥੇ ਖੜੇ ਹੋ?
ਹਾਂਜੀ ਮੈਮ, ਅਸੀਂ ਇੱਥੇ ਖੜੇ ਹਾਂ ਮਹਾਰਾਣੀ ਦੇ ਸਵਾਗਤ।
ਠੀਕ ਹੈ, ਤੁਸੀਂ ਕੀ ਇਹੋ ਜਿਹੇ ਕੀ ਮੰਗਾਂ ਉਹਨਾਂ ਲਈ ਲੈ ਕੇ ਆਏ ਹੋ, ਕੀ ਮੰਗਾਂ ਰੱਖਣਾ ਚਾਹੁੰਦੇ ਹੋ ਉਹਨਾਂ ਸਾਹਮਣੇ?
ਵੀ ਜਿਹੜੇ ਵੀ ਭੈਣ ਭਾਈਆਂ ਦਾ ਕੋਈ ਵੀ ਕੰਮ ਆ, ਘਰਾਂ ਦਾ, ਬਾਹਰਲਾ ਸੀ, ਮੈਂ ਮਹਾਰਾਣੀ ਨੂੰ ਇਹੀ ਬੇਨਤੀ ਹੈ ਵੀ ਸਾਡਾ ਕੰਮ ਹੋਣਾ ਚਾਹੀਦਾ।
ਹੂੰ ਹੂੰ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਬਾਕੀ ਹੋਰ ਆਪਣੇ ਨਾਲ ਬੀਬੀਆਂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿ ਮਾਤਾ, ਕੀ ਨਾਂ ਹੈ ਆਪਣਾ?
ਸਾਡੇ ਤਾਂ ਪੁੱਤ ਬੱਚਿਆਂ ਦੇ ਕੰਮ ਹੋਣੇ ਚਾਹੀਦੇ ਨੇ।
ਆਪਣਾ ਨਾਂ ਦੱਸੋ ਮਾਤਾ, ਨਾਂ ਕੀ?
ਪਰਮਜੀਤ ਕੌਰ ਹੈ ਮੇਰਾ ਨਾਮ।
ਠੀਕ ਹੈ, ਕੀ ਚਾਹੁੰਦੇ ਹੋ ਤੁਸੀਂ ਅੱਜ ਮਹਾਰਾਣੀ ਪ੍ਰਨੀਤ ਕੌਰ ਇੱਥੇ ਆ ਰਹੇ ਨੇ ਘੱਗੇ 'ਚ?
ਹਾਂ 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 ਆ ਰਹੇ ਨੇਗੇ, ਉਹਨਾਂ ਨੂੰ ਅਸੀਂ ਜਿਤਾਉਣਾ ਚਾਹੁੰਦੇ ਆ ਵੀ ਸਾਡੇ ਕੰਮ ਹੱਲ ਹੋਣੇ ਚਾਹੀਦੇ ਨੇ ਕੰਮ।
ਅੱਛਾ, ਠੀਕ ਹੈ।
ਗਰੀਬ ਤਬਕੇ ਦਾ ਕੋਈ ਹੱਲ ਨਹੀਂ ਹੋਇਆ, ਦੁਨੀਆ ਹੋ ਹੋ ਕੇ ਚਲੀ ਗਈ।
ਅੱਛਾ,
ਹਾਂ
ਇਹਨਾਂ ਤੋਂ ਆਸ ਹੈਗੀ ਸਾਨੂੰ।
ਠੀਕ ਹੈ, ਤੁਹਾਨੂੰ ਇਹਨਾਂ ਤੋਂ ਆਸ ਹੈਗੀ ਆ ਵੀ?
ਹਾਂ, ਸਾਡੀਆਂ ਸੱਤਰ ਵੋਟਾਂ ਨੇਗੀਆਂ, ਅਸੀਂ ਸੱਤਰ ਦੀਆਂ ਸੱਤਰ ਇੱਕ ਥਾਂ ਤੇ ਪਾਵਾਂਗੇ।
ਅੱਛਾ, ਠੀਕ ਹੈ, ਤੁਸੀਂ ਯਾਨੀ ਕਿ ਮਹਾਰਾਣੀ ਅ, ਦੀ ਜਿੱਤ ਕਰਵਾ।
ਹਾਂ, ਅਸੀਂ ਮਹਾਰਾਣੀ ਪ੍ਰਨੀਤ ਕੌਰ ਨੂੰ ਬਹੁਤ ਚਾਹੁੰਦੇ ਆਂਗੇ ਵੀ ਉਹ ਅੱਗੇ ਆਉਣ।
ਠੀਕ ਹੈ, ਠੀਕ ਹੈ ਸਰ, ਠੀਕ ਹੈ।
ਸਾਡਾ ਸ਼ੁਰੂ ਤੋਂ ਜੀ ਇਹਨਾਂ ਨਾਲੇ ਪਿਆਰ ਆ।
ਸ਼ੁਰੂ ਤੋਂ ਇਹਨਾਂ ਨਾਲ ਇਹਨਾਂ ਨਾਲ ਪਿਆਰ।
ਅੱਛਾ,
ਹਾਂ, ਸਾਡਾ ਸ਼ੁਰੂ ਤੋਂ ਹੀ ਬਿਲਕੁਲ ਸਾਰਾ ਪਰਿਵਾਰ ਸਾਡਾ
ਸਾਡਾ ਸਾਰਾ ਪਰਿਵਾਰ ਹੀ ਜੁੜਿਆ ਹੋਇਆ।
ਠੀਕ ਹੈ, ਠੀਕ ਹੈ,
ਇੱਕ ਮੁੱਠੀ ਹੋ ਕੇ ਜੀ ਅਸੀਂ ਪ੍ਰਨੀਤ ਕੌਰ ਨੂੰ ਜਿਤਾਵਾਂਗੇ।
ਠੀਕ ਹੈ,
ਔਰ ਸਾਡਾ ਕੋਈ ਪਿਆਰ ਨਹੀਂ ਹੈਗਾ ਕਿਸੇ ਨਾਲ, ਸਾਡਾ ਪ੍ਰਨੀਤ ਕੌਰ ਨਾਲ। ਸਾਨੂੰ ਬਥੇਰਾ ਕਹਿੰਦੇ ਨੇ ਵੀ ਕੈਪਟਨ ਉਧਰ ਭੱਗ ਗਿਆ, ਅਸੀਂ ਕੈਪਟਨ ਦੇ ਨਾਲ ਹੀ ਜੁੱਲੀ ਜਾਪੜਾ ਨਾਲੇ ਚੱਕਦੇ ਹਾਂ, ਚੱਕ ਬਥੇਰੇ ਕਹਿੰਦੇ ਨੇ ਸਾਨੂੰ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਦੇ ਤੁਸੀਂ ਦੇਖ ਸਕਦੇ ਹੋ ਬੀਬੀਆਂ ਵੀ ਕਾਫੀ ਉਤਸ਼ਾਹਿਤ ਨੇ, ਇਹ ਕਹਿਣ ਲੱਗੀਆਂ ਨੇ ਵੀ ਅਸੀਂ ਜਸਾ ਅਸੀਂ ਸਾਥ ਦੇਵਾਂਗੇ ਮਹਾਰਾਣੀ ਪ੍ਰਨੀਤ ਕੌਰ ਦਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ। ਜਿੰਦਾਬਾਦ।